ਸਿਰਫ 3 ਦਿਨ ਬਾਕੀ ਰਹਿ ਗਏ ਆਪਣੇ ਕੋਲੇ, 5, 6 ਅਤੇ 7 ਤਰੀਕ। ਸਾਥੀਓ, ਸਿਰਫ 3 ਦਿਨ ਬਾਕੀ ਹੈ। ਭਾਵੇਂ 6 ਤਰੀਕ ਨੂੰ, ਪਰਸੋਂ ਨੂੰ ਆਪਣੀ ਮੀਟਿੰਗ ਵੀ ਹੈ ਚੰਡੀਗੜ੍ਹ। ਡਰ ਇਹ ਹੈ ਕਿ ਇਹ ਮੀਟਿੰਗ ਫੇਰ ਲਾਰਾ ਨਿਕਲਣੀ ਹੈ, ਫੇਰ ਪਿਛਲੀਆਂ ਮੀਟਿੰਗਾਂ ਵਾਂਗ ਇਹਦੇ ਵਿੱਚ ਭਰੋਸਾ ਦੇ ਕੇ ਮੁੜਿਆ ਜਾਣਾ ਹੈ, ਬੇਸਿੱਟਾ ਕਰਕੇ ਮੁੜਿਆ ਜਾਣਾ ਹੈ। ਇਸ ਕਰਕੇ 8 ਮਾਰਚ ਮਹਿਲਾ ਦਿਵਸ, ਮਹਾਰਾਜਾ ਸਤੌਜ ਦੇ ਮਹਿਲਾਂ ਦੇ ਅੱਗੇ ਆਪਾਂ ਮਹਿਲਾ ਦਿਵਸ ਮਨਾਉਣਾ ਹੈ, ਕਿਉਂਕਿ ਬਹੁਤ ਜਲਦੀ ਚੋਣ ਜਾਬਤਾ ਲੱਗਣ ਦਾ ਡਰ ਹੈ, ਜਿਹਦੇ ਤੋਂ ਸਾਡੇ ਬੇਰੁਜ਼ਗਾਰ ਸਾਥੀਆਂ ਨੇ ਫੇਰ ਘਰਾਂ ਤੋਂ ਨਹੀਂ ਨਿਕਲਣਾ। ਇਸ ਕਰਕੇ ਹੁਣ ਸਿਰਫ 3 ਦਿਨ ਬਾਕੀ ਹੈ। 3 ਦਿਨਾਂ ਦੇ ਵਿੱਚ ਆਪੋ ਆਪਣਾ ਮਾਈਂਡ ਬਣਾ ਲਓ, ਆਪਣਾ ਦਿਮਾਗ ਬਣਾ ਲਓ, ਆਪਣੀ ਰਾਏ ਬਣਾ ਲਓ, ਨਾਲ ਦੇ ਸਾਥੀਆਂ ਨੂੰ ਇਸ ਗੱਲ ਵਾਸਤੇ ਤਿਆਰ ਕਰ ਲਓ, ਉਹਨਾਂ ਨੂੰ ਸਹਿਮਤੀ ਬਣਾ ਲਓ। ਆਪਾਂ 8 ਤਰੀਕ ਨੂੰ ਸਵੇਰੇ 11 ਵਜੇ ਵੇਰਕਾ ਮਿਲਕ ਪਲਾਂਟ ਸੰਗਰੂਰ ਪਹੁੰਚਣਾ ਹੈ। ਸਾਰੇ ਬੇਰੁਜ਼ਗਾਰ ਸਾਥੀਆਂ ਨੂੰ ਬੇਨਤੀ ਹੈ, ਜਿਹੜੇ ਉਮਰ ਹੱਦ ਦੀ ਛੋਟ ਚਾਹੁੰਦੇ ਹੈ, ਜਿਹੜੇ 55% ਰੱਦ ਕਰਾਉਣੀ ਚਾਹੁੰਦੇ ਹੈ, ਜਿਹੜੇ ਪੋਸਟਾਂ ਦਾ ਇਸ਼ਤਿਹਾਰ ਚਾਹੁੰਦੇ ਹੈ, ਜਿਹੜੇ ਆਪਣੇ ਸਬਜੈਕਟ ਕੰਬੀਨੇਸ਼ਨ ਦੀ ਗੱਲ ਚਾਹੁੰਦੇ ਹੈ, ਸਾਰਿਆਂ ਨੂੰ, ਸਾਰੇ ਸਬਜੈਕਟਾਂ ਨੂੰ, ਸਾਂਝੇ ਮੋਰਚੇ ਦੇ ਵਿੱਚ ਸ਼ਾਮਲ ਸਾਰੀਆਂ ਜਥੇਬੰਦੀਆਂ ਦੇ ਬੇਰੁਜ਼ਗਾਰਾਂ ਨੂੰ ਕਿ ਆਓ 8 ਤਰੀਕ ਨੂੰ, 8 ਮਾਰਚ ਨੂੰ ਸੰਗਰੂਰ ਮੁੱਖ ਮੰਤਰੀ ਪੰਜਾਬ ਦੀ ਕੋਠੀ ਅੱਗੇ ਇਕੱਠੇ ਹੋ ਕੇ ਆਪਾਂ ਮਹਿਲਾ ਦਿਵਸ ਮਨਾਉਣਾ ਹੈ। ਪੰਜਾਬ ਦੀਆਂ ਬੇਰੁਜ਼ਗਾਰ ਭੈਣਾਂ ਨੂੰ ਖਾਸ ਕਰਕੇ ਬੇਨਤੀ ਹੈ, ਵੱਡੀ ਗਿਣਤੀ ਦੇ ਵਿੱਚ ਤੁਸੀਂ ਪੰਜਾਬ ਦੇ ਵਿੱਚ ਬੇਰੁਜ਼ਗਾਰ ਭੈਣਾਂ ਜਿਹੜਾ ਬੇਰੁਜ਼ਗਾਰ ਹੋ, ਆਓ ਆਪਾਂ ਇਕੱਠੇ ਹੋ ਕੇ 8 ਤਰੀਕ ਨੂੰ ਸੰਗਰੂਰ ਪਹੁੰਚੀਏ। ਬੇਰੁਜ਼ਗਾਰ ਸਾਂਝੇ ਮੋਰਚੇ ਵੱਲੋਂ ਮੈਂ ਸੁਖਵਿੰਦਰ ਸਿੰਘ ਢਿਲਵਾਂ।